ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋ ਠੀਕ ਹੋ? ਵਧੀਆ।
ਪੂਰੇ ਵਧੀਆ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਆਪਾਂ ਨੂੰ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਆ ਜਾਂਦਾ ਬਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਉੱਨੀ ਛੱਬੀ ਅੱਠ ਬਹੱਤਰ ਬਈ।
ਠੀਕ ਆ ਬਾਈ। ਤੇ ਬਾਈ ਇੱਕ ਵੈੜ ਅੱਜ?
ਇਹ ਡਾਕਟਰ ਤਿੰਨ ਸੀਗੀਆਂ ਤੇ ਦੋ ਵੇਚ ਗਈਆਂ, ਇੱਕ ਪਾਸੇ ਕਰਤੇ, ਇੱਕ ਚੜਾ ਕੇ ਲੈ ਗਏ, ਇੱਕ ਰਹਿ ਗਈ।
ਠੀਕ ਆ, ਠੀਕ ਆ ਬਾਈ। ਹੂੰ ਵੈੜਾਂ ਬਾਈ ਕੋਲੇ ਤਕਰੀਬਨ ਡੇਲੀ ਦੀਆਂ ਮੇਰੇ ਹਿਸਾਬ ਨਾਲ ਪੰਜ ਛੇ ਆਉਂਦੀਆਂ ਹੀ ਆਉਂਦੀਆਂ ਹਨਾ ਬਾਈ, ਨਾਲ ਦੀ ਨਾਲ ਸੇਲ ਹੋ ਜਾਂਦੀਆਂ ਨੇ।
ਹਾਂ ਹਾਂ ਬਈ, ਡੇਲੀ ਵਾਂਗੂ ਆਈ ਜਾਂਦੇ ਡੰਗਰ।
ਕੱਲ ਵੀ ਮੌਕਾ ਨਹੀਂ ਮਿਲਿਆ ਵੀਡੀਓ ਪਾਉਣ ਦਾ, ਕੱਲ ਵੀ ਫੋਨ ਤਾਂ ਆਇਆ ਸੀ ਬਾਈ ਦਾ, ਕੱਲ ਉਹਦੀ ਵੇਚ ਗਈਆਂ ਹਨਾ ਵੀਰੇ।
ਹੁਣ ਕੱਲ ਵੀ ਪਾਉਣੀ ਸੀ ਵੀਡੀਓ। ਹਾਂ ਬਈ,
ਤੇ ਅੱਜ ਵੀ ਇੱਕ ਤਾਂ ਖੜੀ ਆ ਬਾਹਰ ਬਾਈ ਵੈੜ, ਇਹ ਵੀ ਸੇਲ ਹੋ ਗਈ।
ਇੱਕ ਚੜਾਤੀ ਡਾਕਟਰ, ਪਹਿਲਣ ਵੱਛੀ ਸੀ।
ਠੀਕ ਆ ਬਾਈ। ਤੇ ਕਿਹੜਾ ਸੂਆ ਸੂਈ ਹੈ ਵੈੜ,
ਇਹ ਵੀ ਡਾਕਟਰ ਪਹਿਲਾ ਸੂਆ ਸੂਈ ਆ ਵੱਛੀ।
ਕਦੋਂ ਸੂਈ ਹੈ ਵੀਰੇ?
ਇਹ ਮੰਨ ਕੇ ਚੱਲ ਡਾਕਟਰ ਅੱਧਾ ਘੰਟਾ ਹੋ ਗਿਆ ਇਹਨੂੰ।
ਬੱਚਾ ਕੀ ਦੇਤਾ?
ਬੱਚਾ ਡਾਕਟਰ ਵੱਛੀ ਦਿੱਤੀ ਹੈਗੀ ਯਾਰ, ਸ਼ਹਿਰ ਦੀ ਪਿਓਰ, ਬਹੁਤ ਨਜਾਇਜ਼ ਚੰਗਾ ਬੱਚਾ ਹੈ ਤਾਂ ਡਾਕਟਰ।
ਬੱਚੀ ਬੜੀ ਚੰਗੀ ਹੈ ਨਾ, ਕਿਆ ਬਾਤ ਆ ਬਾਈ, ਬੱਚਾ ਬੱਚੀ ਨੂੰ ਜਨਮ ਦਿੱਤਾ, ਕਿਆ ਬਾਤ ਆ, ਬਿਊਟੀ ਚੈੱਕ ਕਰੋ।
ਦੇਖੀ ਫੇਸ ਫੂਸ ਕਿੰਨਾ ਚੰਗਾ ਹੈਗਾ ਤੇ ਬਾਕੀ ਕੱਦ ਦਿਖਾ ਦੇ ਖੋਲਣੀ ਨਾ, ਹੁਣ ਵੀ ਵੱਡੀ ਹੈਗੀ, ਪੂਰੀ ਵੱਡੀ ਪੰਜਾਬ ਵਾਲੀ ਜਰਸੀ ਵਾਨਾ ਇਹਨੇ।
ਹੂੰ ਸਹੀ ਗੱਲ ਆ ਬਾਈ। ਹੂੰ ਮੰਗ ਫੁੱਲ ਆ ਇਸ ਕਲਰ ਦੀ,
ਹਾਂ, ਬਾਕੀ ਬਰੀਡ ਵੀ ਬਹੁਤ ਆ ਡਾਕਟਰ, ਟੌਪ ਆ ਜਾਵਾਂ।
ਸਹੀ ਗੱਲ ਆ ਬਾਈ।
ਹਾਂ
ਬਾਕੀ ਥੋੜਾ ਥੋੜਾ ਮਾਂ ਦਾ ਵਿੱਚ ਮਿਕਸ ਆ ਗਿਆ, ਦੁੱਧ ਨੂੰ ਵੀ ਚੰਗੀ ਨਿਕਲੂਗੀ, ਸਹੀ ਗੱਲ ਆ ਬਾਈ।
ਹਾਂ, ਬਾਕੀ ਦੁੱਧ ਨੂੰ ਵੀ ਚੰਗੀ ਨਿਕਲਣਾ ਡਾਕਟਰ।
ਤੇ ਕਿੰਨਾ ਕੁ ਬੋਲਾ ਬੋਲਾ ਕੱਢਿਆ ਬਾਈ ਫਿਰ?
ਬਸ ਡਾਕਟਰ ਬੱਚੇ ਨੂੰ ਥੋੜਾ ਜਿਹਾ ਪਿਆ ਹੈਗਾ ਤੇ ਧਾਰਾਂ ਧੂਰਾਂ ਮਾਰ ਕੇ ਦੇਖਿਆ, ਦੋ ਢਾਈ ਕਿਲੋ ਕੱਢਿਆ ਹੈਗਾ, ਐਵੇਂ ਕਹੀ ਜਾਵੇ ਇੰਨਾ ਚੋ ਹੈਗਾ।
ਠੀਕ ਆ ਬਾਈ। ਹੂੰ
ਤੇ ਹੈ ਪਹਿਲਾ ਸੂਆ ਡਾਕਟਰ ਵੱਛੀ, ਬਾਕੀ ਲੱਗਦੀ ਨਹੀਂ, ਕੱਦ ਵਜਨ ਬਹੁਤ ਹੈਗਾ ਤੇ ਹੈ ਵੀ ਉਹ ਦੰਦਾਂ 'ਚ ਹੀ ਹੈਗੀ।
ਠੀਕ ਆ, ਕੱਦ ਵਜਨ ਬਹੁਤ ਆ, ਜੇਰ ਪੈਣੀ ਆ ਹਜੇ ਹਨਾ,
ਹਾਂ, ਜੇਰੇ ਡਾਕਟਰ ਅੱਧਾ ਘੰਟੇ ਹੋਇਆ ਸੂਈ ਨੂੰ।
ਸਹੀ ਆ ਬਾਈ।
ਹਾਂ, ਬਾਕੀ ਸੀਲ ਠੰਡੀ ਐਨੀ ਕਹੀ ਲੈ, ਕਿਵੇਂ ਮਰਜ਼ੀ ਵਹਿਆ।
ਹੂੰ ਆਰਡਰ ਕਮਾਲ ਆ। ਲੈ ਬਾਈ ਅਹੀਂ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ, ਕਿਆ ਬਾਤ ਆ ਬਾਈ।
ਬਾਕੀ ਥਣ ਦਿਖਾਇਆ ਡਾਕਟਰ ਪਹਿਲਣ ਵੱਛੀ ਨੂੰ ਕਿੰਨਾ ਚੰਗਾ ਲੱਗਿਆ।
ਥਾਣ ਤਾਂ ਬਾਈ ਇੱਕ ਨੰਬਰ ਲੱਗਿਆ, ਮੁੱਠੀ ਵਾਲਾ। ਨਾੜਾਂ ਦੇਖੀ ਪਹਿਲਾਂ ਲੇਵੇ ਦੇ ਵਿੱਚ, ਕੱਲੀ ਕੱਲੀ ਨਾੜ ਨਾ ਐ ਚਮਕਦੀ ਆ ਪੂਰੀ।
ਹਾਂ, ਨਾੜਾਂ ਨੂੜਾਂ ਦੇਖ ਡਾਕਟਰ।
ਤੇ ਥਣਾਂ ਦੀ ਵਿੱਥੀ ਚੈੱਕ ਕਰੋ, ਪੂਰੀ ਵਿੱਥੀ ਦੇ ਕੱਲਾ ਕੱਲਾ ਥਣ, ਕਿਆ ਬਾਤ ਆ ਬਾਈ।
ਬਾਕੀ ਡਾਕਟਰ ਚਵਾਈ ਵੀ ਇੰਨੀ ਚੰਗੀ ਹੈਗੀ।
ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ, ਠੰਡੀ ਵੀ ਫੁੱਲ ਆ, ਸੂਈ ਸਵਾਈ ਆ, ਬੱਚਾ ਵੀ ਮਗਰ ਵੱਛੀ ਆ, ਸਾਰੀਆਂ ਗੱਲਾਂ
ਬਾਕੀ ਲੇਵਾ ਲੂਵਾ ਬਹੁਤ ਨਜਾਇਜ਼ ਆ, ਵੱਛੀ ਭਲਾਈਆਂ ਪਾਈ ਫਿਰਦੀ ਹੈਗੀ ਤੇ ਮੰਨ ਕੇ ਮਗਰ ਮੂਹਰ ਦਾ ਲੇਵਾ ਤੇ ਕੱਦ ਕੁੱਦ ਪੂਰਾ ਫੁੱਲ ਹੈਗਾ।
ਹੂੰ ਸਹੀ, ਪਲੀ ਵੀ ਬਹੁਤ ਆ ਹੁਣ।
ਪਲੀ ਬਹੁਤ ਆ ਡਾਕਟਰ, ਕੱਦ ਬਹੁਤ ਹੈਗਾ।
ਹੂੰ
ਦੋ ਡਾਕਟਰ ਬਾਹਲਾ ਨਹੀਂ, ਸੇਵਾ ਵਾਲੇ ਬੰਦੇ ਕੋਲੇ ਬਾਗੀ ਚੌਵੀ ਪੱਚੀ ਕਿਲੋ ਹੀ ਪਹਿਲਣ ਪਾ ਦੂਗੀ।
ਸਹੀ ਆ।
ਹਾਂ, ਬਾਕੀ ਲੇਵਾ ਦਿਖਾਇਆ ਡਾਕਟਰ।
ਹੂੰ ਬਰੀਡ ਇੱਕ ਨੰਬਰ ਆ ਬਈ, ਲੇਵਾ ਕਮਾਲ ਦਾ, ਪੰਡ ਵਾਲਾ ਲੇਵਾ ਲੱਗਿਆ, ਨਾੜਾਂ ਨੂੜਾਂ ਫੁੱਲ ਆ, ਦੁੱਧ ਵਾਲਾ ਪੀਸ ਆ, ਸੂਈ ਸਵਾਈ ਆ।
ਇਹ ਬਾਕੀ ਦੰਦਾਂ 'ਚ ਹੀ ਡਾਕਟਰ ਵੱਛੀ, ਬਾਕੀ ਫੇਸ ਫੂਸ ਕਿੰਨਾ ਕਹਦੇ ਉਨੀ ਚੰਗੀ ਕੁਆਲਿਟੀ ਹੈਗੀ।
ਹੂੰ
ਬਾਕੀ ਇਹ ਰੰਗ ਦੀ ਡਾਕਟਰ ਡਿਮਾਂਡ ਵੀ ਬਹੁਤ ਆ, ਵਾਈਟ ਰੰਗ ਆ ਗਿਆ।
ਸਹੀ ਗੱਲ ਆ ਬਾਈ, ਮਿਲਦਾ ਬਹੁਤ ਘੱਟ ਹੈ ਹਨਾ।
ਹਾਂ, ਬਾਕੀ ਡਾਕਟਰ ਸੀਲ ਠੰਡੇ ਦਾ ਹੁੰਦਾ, ਦੁੱਧ ਤਾਂ ਕਿਲੋ ਖੰਡ ਭਾਵੇਂ ਘੱਟ ਦੇ ਦੇ।
ਹੂੰ ਬਿਊਟੀ ਚੈੱਕ ਕਰੋ।
ਹਾਂ, ਸੀਲ ਠੰਡੀ ਵੈੜ ਬਹੁਤ ਹੈਗੀ।
ਸਹੀ ਗੱਲ ਆ ਬਾਈ। ਹੂੰ ਠੰਡੀ ਸੀਲ ਦਾ ਫੁੱਲ ਆ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ।
ਹਾਂ ਲੈ,
ਕਹਿਣਾ ਕਰਮ ਵਾਲੀ ਨੇ ਕੁਛ ਨੀ।
ਬਾਕੀ ਕੱਦ ਕੁੱਦ ਦਿਖਾਏ ਡਾਕਟਰ ਬੱਚੀ ਦਾ।
ਕੱਦ ਲੈ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲਿਓ, ਕੱਦ ਵੀ ਚੰਗਾ ਗਾ। ਖੋਲ ਲੈ ਬਾਈ, ਤੋਰ ਕੇ ਦਿਖਾ ਦਈਏ। ਬਰੀਡ ਇੱਕ ਨੰਬਰ ਆ, ਬੱਚਾ ਬਹੁਤ ਚੰਗਾ ਦਿੱਤਾ, ਵੱਡੀ ਗੱਲ।
ਬੱਚਾ ਡਾਕਟਰ ਕੋਈ ਲੇਖਾ ਹੀ ਨਹੀਂ ਬੱਚੇ ਦਾ ਤਾਂ।
ਹੂੰ ਸਹੀ ਗੱਲ ਆ ਬਾਈ। ਲੈ ਫੇਸ ਦੀ ਬਿਊਟੀ ਕਮਾਲ।
ਬਾਕੀ ਡਾਕਟਰ ਐਰ ਸ਼ਹਿਰ ਵੀ ਆ ਗਈ, ਜਰਸੀ ਵੀ ਹੈਗੀ, ਜਿਹੜੀ ਅਗਲਾ ਮਰਜ਼ੀ ਮਾਰ ਲੇ।
ਹੂੰ
ਬਾਕੀ ਐਚ ਐਫ ਦੇ ਪੇਟੋਂ ਹੋਈ ਹੈਗੀ। ਬਾਕੀ ਕੱਦ ਬੈੱਡ ਵੀ ਬਹੁਤ ਕਰਨਾ ਬੱਚੀ ਨੇ।
ਸਹੀ ਗੱਲ ਆ ਬਾਈ।
ਬਾਕੀ ਬੈੱਡ ਵੀ ਡਾਕਟਰ ਫਸ ਫਸ ਤੁਰਦੀ ਹੈਗੀ।
ਹੂੰ ਸਹੀ। ਹੂੰ ਸਹੀ ਆ।
ਬਾਕੀ ਲੇਵਾ ਥਣ ਚਵਾਈ ਚੂਈ ਇੱਕ ਨੰਬਰ ਹੈਗੀ ਜਮਾ। ਤੇ ਬਾਕੀ ਥਣ ਤਾਂ ਕਿੰਨਾ ਕੁ ਡਾਕਟਰ ਓਨਾ ਹੀ ਚੰਗਾ।
ਹੂੰ
ਬਾਕੀ ਥੋੜੀਆਂ ਬਹੁਤੀਆਂ ਭਾਂ ਤਾਂ ਜ਼ਰੂਰ ਆ ਇਹ ਪਹਿਲਣ ਬੱਚੀ ਕਰਕੇ।
ਉਹ ਨਹੀਂ ਚੰਗਾ। ਸਹੀ ਆ ਬਾਈ।
ਬਾਕੀ ਡਾਕਟਰ ਇੱਥੋਂ ਖੜਨੀ ਖੁੜਨੀ ਦਿਖਾ ਦੇ ਫੇਸ ਫੂਸ ਬੈਠ ਦਾ।
ਲੈ ਬਾਈ ਖੜਨੀ ਖੁੜਨੀ ਚੈੱਕ ਕਰੋ ਉੱਤੋਂ।
ਬਾਕੀ ਡਾਕਟਰ ਪਹਿਲਣ ਬੱਚੀ ਐ ਬਹਾਉਂਦੀ ਨੀ ਥੱਲੇ ਲੈ।
ਹਾਂ ਜਮਾ ਪੱਧਰ ਆ ਉੱਤੋਂ ਵੀ ਹਨਾ।
ਹਾਂ, ਪੱਧਰ ਪੁੱਧਰ, ਬਾਕੀ ਲੱਤਾਂ ਲੁੱਤਾਂ ਜਮਾ ਸਿੱਧੀਆਂ ਹੈਗੀਆਂ।
ਸਹੀ ਗੱਲ ਆ ਬਾਈ।
ਬਾਕੀ ਬੱਚੇ ਦਾ ਕਰਦੀ ਹੈਗੀ।
ਮੁੱਲ ਜਾਇਜ਼ ਉਪਰਾ।
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ।
ਠੀਕ ਆ ਬਾਈ। ਮੁੱਲ ਬਾਈ ਕਹਿੰਦਾ ਕਰ ਲਾਂਗੇ ਫੋਨ ਤੇ ਬਾਈ।
ਹਾਂ
ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ, ਠੀਕ ਹੈ ਕਿ ਨਹੀਂ? ਵੈੜ ਚੰਗੀ ਆ, ਪ੍ਰਿੰਟ ਵਾਲੀ ਆ, ਜਾਤ ਵਾਲੀ ਆ, ਬਰੀਡ ਵਾਲੀ ਆ, ਠੰਡੀ ਠੁੰਡੀ ਫੁੱਲ ਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਲੈ ਡਾਕਟਰ ਕੇ ਮਰਜੀ ਬੈਠਾ ਰਹਿ, ਕਹਿਣਾ ਕਰਨਾ ਜਮੀ ਨਹੀਂ ਕੁਛ, ਧਾਰਾਂ ਹੀ ਭਾਵੇਂ ਹੀ ਮਾਰ ਲਾ।
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਹੂੰ ਚਵਾਈ ਦੇਖ ਨਾ, ਚਵਾਈ ਤਾਂ ਇੱਕ ਨੰਬਰ ਆ, ਚੋਣ ਬਾਹਲਾ ਚੰਗਾ ਕਰਮ ਵਾਲੀ ਦਾ।
ਚੁਆਈ ਦੇ ਡਾਕਟਰ, ਚੋਣ ਦਾ ਡਾਕਟਰ ਇੰਨਾ ਕੁ ਚੰਗਾ ਲੱਗਾ ਬੱਚੀ ਨੂੰ, ਕਿੰਨਾ ਕਿਹਦੇ ਉਹਨੇ ਇਹ ਪਹਿਲਣ ਆਈ ਨਾ ਸੀ ਔਲਾ ਮਾੜੀ ਮੋਟੀ ਔਲ ਭਾਵੇਂ ਕਰੇ, ਜਮੀ ਨੀ ਔਲ ਔਲ ਦਾ ਡਾਕਟਰ ਲੈ।
ਹੂੰ ਸਹੀ ਗੱਲ ਆ ਬਈ, ਚੋਣ ਬਾਹਲਾ ਚੰਗਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ ਲੈ।
ਬਾਕੀ ਵੀ ਮਾਇਰ ਲਿਖਣਾ ਚਵਾਈ ਦਿਖਾ ਦੇ ਕਿੰਨੀ ਚੰਗੀ ਹੈਗੀ।
ਹੂੰ ਕਿਆ ਬਾਤ ਆ, ਚੋਣ ਚਵਾ ਤਾਂ ਇੱਕ ਨੰਬਰ ਆ ਹਨਾ, ਮੋਟੀ ਮੋਟੀ ਚਵਾਈ ਆ ਲੈ, ਬਾਹਲਾ ਚੰਗਾ ਚੋਣ ਆ ਕਰਮ ਵਾਲੀ ਦਾ।
ਕਹਿਣਾ ਕਰਨਾ ਜਮੀ ਡਾਕਟਰ ਕੁਛ ਬੱਚੀ ਨੇ ਲੈ।
ਲੈ ਦੇਖੀ ਕਿੰਨੀਆਂ ਕੁ ਧਾਰਾਂ ਮਾਰੀਆਂ ਬਈ, ਜਮਾ ਬੌਲਾ ਲੈ, ਕਿਆ ਬਾਤ ਆ ਬਈ।
ਬਾਕੀ ਉਹਦਾ ਥਣ ਬਾਹਲਾ ਨਹੀਂ ਆਇਆ ਚੰਗਾ ਲੱਗਿਆ ਵਾਗਾ ਥਣ।
ਹਾਂ ਮੁੱਠੀ ਵਾਲਾ ਥਣ ਕੱਲਾ ਕੱਲਾ।
ਜਦੋਂ ਮੰਨ ਕੇ ਥਣ ਚੰਗਾ ਆਟੋਮੈਟਿਕ ਹੀ ਚਵਾਈ ਚੰਗੀ ਹੋਣੀ ਹੈਗੀ। ਮੰਨ ਕੇ ਥਣ ਦਾ ਪੂਰਾ ਕਲਾਸਾਂ ਵਾਲੀ ਗੱਲ ਹੈ।
ਹੂੰ ਸਹੀ ਆ।
ਲੈ
ਹੂੰ ਲੈ ਚੋਣ ਚਵਾ ਦੇਖ ਲੈ, ਮੋਟੀ ਮੋਟੀ ਧਾਰਾ, ਪੂਰੀ ਪੋਲੀ ਆ, ਚਾਹੇ ਹੱਥੀ ਚੋਲਿਓ ਚਾਹੇ ਮਸ਼ੀਨ ਨਾਲ ਚੋਲਿਓ, ਇੱਕ ਨੰਬਰ ਚਵਾਈ।
ਕਹਿਣਾ ਕਰਨਾ ਜਮੀ ਨਹੀਂ ਕੋ ਡਾਕਟਰ। ਭਾਵੇਂ ਡਾਕਟਰ ਇੱਧਰ ਦੀ ਬਹਿਣਾ ਇੱਧਰ ਦੀ, ਆਪਾਂ ਨਿਆਣਾ ਹੀ ਪਾ ਕੇ ਦਿਖਾਇਆ ਹੈਗਾ, ਅਗਲਾ ਕਹਿੰਦਾ ਪਹਿਲਾਂ ਨਿਆਣਾ ਨਹੀਂ ਪਵਾਉਂਦੀ, ਐ ਨਹੀਂ ਕਰਦੀ, ਸਾਰਾ ਕੋ ਡਾਕਟਰ ਦਿਖਾਇਆ ਹੈਗਾ।
ਹੂੰ ਹੂੰ
ਕਹਿਣਾ ਕਰਨਾ ਜਮੇ ਨਹੀਂ ਕੁਛ।
ਸਹੀ ਗੱਲ ਆ ਬਾਈ, ਕਿਆ ਬਾਤ।
ਸੀਲ ਠੰਡੀ ਤੇ ਡਾਕਟਰ ਬਾਹਲੀ ਹੈਗੀ।
ਹੂੰ ਬਾਕੀ ਮੁੱਲ ਵੀ ਬਾਈ ਕਹਿੰਦਾ ਜਮਾਂ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਰੱਖਦੇ।
ਬਾਕੀ ਡਾਕਟਰ ਵੱਡੀ ਬੁੱਢੀ ਫੇਸ ਫੂਸ ਆ ਬਹੁਤ ਨਜਾਇਜ਼ ਚੰਗਾ ਬੈਠ ਨੂੰ। ਜੇ ਨਾ ਇਸ ਨੂੰ ਗੱਬਣ ਦੀ ਵੀਡੀਓ ਪਾਉਣੀ ਹੁੰਦੀ ਐ ਬਈ ਗੋਲੇ ਵਰਗੀ।
ਹੂੰ ਸਹੀ ਆ ਬਾਈ, ਜਮੇ ਨੀ ਮੈਂ ਦੇਖੀ ਥਣਾਂ ਦੀ ਵਿੱਥੀ ਲੈ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਲੈ, ਜਿਵੇਂ ਮਰਜ਼ੀ ਹੱਥ ਫਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਹੁਣ ਵੀ ਕੋਈ ਸੂਆ ਸਾ ਜਮੇ ਨਹੀਂ ਮੰਨਿਆ। ਲੈ ਡਾਕਟਰ ਜਿਵੇਂ ਮਰਜ਼ੀ ਬਹਿ, ਕਹਿਣਾ ਕਰਨਾ ਜਮੇ ਨਹੀਂ ਕੁਛ ਨੇ।
ਠੰਡੀ ਸੀਲ ਫੁੱਲ ਆ, ਫੁੱਲ ਬਰੀਡ ਆ ਬਾਈ।
ਹਾਂ, ਬਾਕੀ ਲੰਬੀ ਲੰਬੀ ਬਹੁਤ ਹੈਗੀ।
ਬਾਕੀ ਦੋ ਨਗ ਮਿਲ ਜਾਣੇ, ਕਿਉਂ ਬੱਚੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ ਦੋ ਸਹੀ ਗੱਲ ਆ, ਬਰੀਡ ਵੀ ਦੋ ਆ ਗਈਆਂ ਹਨਾ।
ਬਰੀਡਾਂ ਵੀ ਦੋ ਆ, ਨਾਗ ਵੀ ਦੋ ਆ ਡਾਕਟਰ। ਹਾਂ।
ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।